ਜ਼ਮੀਨ ਦੇਣ ਦੇ ਵਿੱਚ ਰਾਜੀ ਹੈ ਹੀ ਨਹੀਂ। ਇਸ ਲਈ ਇਹ ਲੈਂਡ ਪੂਲਿੰਗ ਐਕਟ ਦਾ ਵੀ ਦਿਵਾਲਾ ਨਿਕਲ ਜਾਣਾ ਹੈ। ਵੀ ਪਤਾ ਇਹ ਗੱਲ ਦਾ ਹੈ ਨਾ, ਕਿਉਂਕਿ ਪੰਜਾਬੀਆਂ ਦੀ ਸਰਦਾਰੀ ਜ਼ਮੀਨ ਨਾਲ ਆ। ਜਿਵੇਂ 30 ਤਰੀਕ ਨੂੰ ਟਰੈਕਟਰ ਮਾਰਚ ਹੋਣੇ ਨੇ ਲੁਧਿਆਣੇ, ਤਾਂ ਉਹ ਭਾਈ ਸਾਰੇ ਟਰੈਕਟਰ ਮਾਰਚ 'ਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ। ਇਸ ਲਈ ਡਟ ਕੇ, ਡਟ ਕੇ ਪੰਜਾਬੀ ਉਹਦਾ ਵਿਰੋਧ ਕਰੋ। ਅਸੀਂ ਬਾਦਲ ਦੇ ਵਿਰੁੱਧ ਵੀ ਬੋਲਿਆ, ਅਸੀਂ ਕੈਪਟਨਾਂ ਦੇ ਵਿਰੁੱਧ ਵੀ ਬੋਲਿਆ, ਚਰਨ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਆਏ, ਅਸੀਂ ਇਹਨਾਂ ਨੂੰ ਵੀ ਅੱਜ ਵੀ ਸਵਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਪੰਜਾਬੀਓ, ਜਿਵੇਂ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ, ਇਹ ਲੈਂਡ ਪੂਲਿੰਗ ਐਕਟ ਨਹੀਂ ਹੈ, ਇਹ ਲੈਗ ਪੁਲਿੰਗ ਐਕਟ ਹੈ। ਤੁਹਾਡੀ ਲੱਤਾਂ ਚੱਕ ਕੇ ਖੇਤ ਚੋਂ, ਜ਼ਮੀਨਾਂ ਚੋਂ ਬਾਹਰ ਕਰਨੀਆਂ ਨੇ। ਸੋ ਪੰਜਾਬੀਓ, ਬਿਲਕੁਲ ਥੋੜ੍ਹੇ ਦਿਨਾਂ ਦੇ ਵਿੱਚ ਹੀ ਸਰਕਾਰ ਇਸ ਮਸਲੇ ਤੇ ਵੀ ਯੂ ਟਰਨ ਲਊਗੀ, ਸਰਕਾਰ ਨੂੰ ਭੱਜਣਾ ਪਊਗਾ। ਸਾਰੇ ਅੜੇ ਰਹੋ, ਕੋਈ ਆਪਦੀ ਜ਼ਮੀਨ ਨਾ ਦਿਓ ਕੋਈ ਵੀ, ਕਿਉਂਕਿ ਸਾਡੇ ਜਗਰਾਵਾਂ, ਮੁੱਲਾਂਪੁਰ, ਲੁਧਿਆਣੇ ਤਾਂ ਕੋਈ ਵੀ ਬੰਦਾ ਜ਼ਮੀਨ ਦੇਣ ਦੇ ਵਿੱਚ ਰਾਜੀ ਹੈ ਹੀ ਨਹੀਂ। ਇਸ ਲਈ ਇਹ ਲੈਂਡ ਪੂਲਿੰਗ ਐਕਟ ਦਾ ਵੀ ਦਿਵਾਲਾ ਨਿਕਲ ਜਾਣਾ ਹੈ। ਬੜੀਆਂ ਆਫਰਾਂ ਦਿੱਤੀਆਂ ਇਹਨਾਂ ਨੇ ਜੀ, ਤੁਹਾਨੂੰ ਰਿਹਾਇਸ਼ੀ ਪਲਾਟ ਦੇ ਨਾਲ ਨਾਲ ਕਮਰਸ਼ੀਅਲ ਪਲਾਟ ਦੇਵਾਂਗੇ, ਫਲਾਨਾ ਕਰਾਂਗੇ, ਢਕਵੰਜ ਇੰਨੇ ਕੀਤੇ ਵੀ ਤਾਂ ਜੋ ਕਿਸਾਨ ਆਪਦੀਆਂ ਜ਼ਮੀਨਾਂ ਦੇ ਦੇਣ। 24,311 ਏਕੜ ਕੱਲਾ ਸਾਡੇ ਲੁਧਿਆਣੇ ਜ਼ਿਲ੍ਹੇ ਦਾ ਹੈ, ਜਿਹਦੇ ਵਿੱਚ ਲੁਧਿਆਣਾ, ਮੁੱਲਾਂਪੁਰ, ਜਗਰਾਉਂ, ਇਹ ਜਿਹੜੇ ਇਲਾਕੇ ਨੇ ਉਹ ਸ਼ਾਮਲ ਨੇ। ਤੇ ਜੇ ਮੈਂ ਪੂਰੇ ਪੰਜਾਬ ਦੀ ਗੱਲ ਕਰਾਂ ਤਾਂ ਬਹੁਤ ਕਈ ਹਜ਼ਾਰ ਏਕੜ ਕਿੱਲਾ ਇਹਨਾਂ ਨੇ ਫਿਰ ਇਸ ਤੋਂ ਬਾਅਦ ਜੇ ਇੱਥੋਂ ਬਣ ਗਈਆਂ ਤਾਂ ਹੋਰ ਥਾਵਾਂ ਇਹ ਸਮਾਰਟ ਸਿਟੀਆਂ ਬਣਾਉਣਗੇ। ਇਸ ਤੋਂ ਬਾਅਦ ਇੰਡਸਟਰੀ ਲਈ ਵੀ ਜ਼ਮੀਨ ਅਕਵਾਇਰ ਕੀਤੀ ਜਾ ਸਕਦੀ ਹੈ। ਸੋ ਇਸ ਲਈ ਇਸ ਲੈਂਡ ਪੂਲਿੰਗ ਐਕਟ ਦਾ ਡਟ ਕੇ ਵਿਰੋਧ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ। ਪੰਜਾਬੀਓ, ਜੇ ਤੁਹਾਡੇ ਕੋਲੇ ਜ਼ਮੀਨਾਂ ਨੇ ਤਾਂ ਹੀ ਤੁਹਾਡੀ ਸਰਦਾਰੀ ਹੈ। ਜ਼ਮੀਨਾਂ ਤੋਂ ਬਿਨਾਂ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ, ਇਹ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ। ਤੁਹਾਨੂੰ ਵੀ ਪਤਾ ਇਹ ਗੱਲ ਦਾ ਹੈ ਨਾ, ਕਿਉਂਕਿ ਪੰਜਾਬੀਆਂ ਦੀ ਸਰਦਾਰੀ ਜ਼ਮੀਨ ਨਾਲ ਆ। ਦੇਖੋ, ਹੁਣ ਤੁਸੀਂ ਜਾਂਦੇ ਹੋ ਖੇਤ, ਵਧੀਆ ਮਾਹੌਲ, ਬਹਿੰਦੇ ਹੋ, ਹਨਾ, ਕਣਕ ਆ ਗਈ, ਝੋਨਾ ਆ ਗਿਆ, ਮੱਕੀ ਆ ਗਈ, ਜਾਂ ਹੋਰ ਕੋਈ ਆਲੂ ਆ ਗਏ, ਜਿਹੜੀ ਫਸਲ ਤੁਸੀਂ ਬੀਜਦੇ ਹੋਵੋਗੇ, ਤਾਂ ਜਿਹੜਾ ਉਹ ਸਵਰਗ ਹੈ, ਉਹ ਖੇਤ ਹੈ, ਉਹਦਾ ਨਜ਼ਾਰਾ ਵੱਖਰਾ ਹੈ। ਤੇ ਜਦੋਂ ਉੱਥੇ ਲੋਹੇ ਦੇ ਟਾਵਰ ਉੱਗ ਆਏ, ਹਨਾ, ਤਾਂ ਉੱਥੇ ਕੀ ਹਾਲਾਤ ਬਣਨਗੇ? ਬਹੁਤ ਸ਼ਹਿਰਾਂ ਦੇ ਵਿੱਚ ਤੁਸੀਂ ਕਲੋਨੀਆਂ ਆਪਣੇ ਆਲੇ ਦੁਆਲੇ ਕਿੰਨੀਆਂ ਨੇ, ਦੇਖ ਲਿਓ ਕੀ ਹਾਲ ਹੈ ਉੱਥੋਂ ਦੇ ਵਸਨੀਕਾਂ ਦਾ। ਨਾਲੇ ਸਾਨੂੰ ਤਾਂ ਕਲੋਨੀਆਂ ਦੀ, ਮੈਂ ਹਰ ਵਾਰ ਸਟੇਜਾਂ ਤੇ ਬੋਲਦਾ ਨਾ, ਲੋੜ ਹੀ ਜ਼ਰੂਰਤ ਹੀ ਕੋਈ ਨਹੀਂ। ਸਾਡੇ ਕੋਲ ਤਾਂ ਆਪਸ਼ਨ ਹੀ, ਸਾਡੇ ਕੋਲੇ ਆਪਦੇ ਘਰ ਹੈਗੇ ਨੇ। ਸੋ ਇਸ ਲਈ ਭਾਈ ਤਕੜੇ ਹੋਵੋ, ਡਟ ਕੇ ਇਹਦਾ ਜਿਹੜਾ ਵਿਰੋਧ ਹੈ ਉਹ ਕਰੋ। ਜਿਹੜਾ ਵੀ ਕਿਸਾਨ ਯੂਨੀਅਨਾਂ ਵੱਲੋਂ ਜਿਹੜਾ ਪ੍ਰੋਗਰਾਮ ਉਲੀਕਿਆ ਜਾਂਦਾ, ਉਹ 'ਚ ਡਟ ਕੇ ਹਿੱਸਾ ਪਾਓ। ਜਿਵੇਂ 30 ਤਰੀਕ ਨੂੰ ਟਰੈਕਟਰ ਮਾਰਚ ਹੋਣੇ ਨੇ ਲੁਧਿਆਣੇ, ਤਾਂ ਉਹ ਭਾਈ ਸਾਰੇ ਟਰੈਕਟਰ ਮਾਰਚ 'ਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ, ਡਟੇ ਰਹੋ ਇਸ ਪੂਲਿੰਗ ਐਕਟ ਦੇ ਵਿਰੁੱਧ। ਤੇ ਮੰਨ ਲਓ ਕੋਈ ਮੇਰੇ ਵਰਗਾ ਰੀਲ ਪਾ ਦਿੰਦਾ ਜਾਂ ਨਹੀਂ ਜੀ ਇਹਦਾ ਚੰਗੀ ਹੈ, ਇਹਦਾ ਫਾਇਦਾ ਹੈ, ਐਂ ਕਰਕੇ ਕਲੋਨੀਆਂ ਵਿੱਚ ਆਹ ਮਿਲ ਜੂ, ਫਲਾਨਾ ਮਿਲ ਜੂ, ਸਭ ਬੇਵਕੂਫ ਬਣਾ ਰਹੇ ਨੇ, ਸਭ ਮਹਾਮੂਰਖ ਬਣਾਇਆ ਜਾ ਰਿਹਾ। ਇਸ ਅਰਬਾਂ ਖਰਬਾਂ ਦੀ ਪਵਿੱਤਰ ਧਰਤੀ ਨੂੰ ਤੁਹਾਡੇ ਤੋਂ ਇਹਨਾਂ ਨੇ ਥੋੜ੍ਹਿਆਂ ਪੈਸਿਆਂ 'ਚ ਲੈਣਾ ਹੈ। ਇਸ ਲਈ ਆਪਾਂ ਉਹ ਜ਼ਮੀਨਾਂ ਦੇਣੀਆਂ ਨਹੀਂ, ਜ਼ਮੀਨਾਂ ਵੇਚਣੀਆਂ ਨਹੀਂ। ਡਟ ਕੇ ਵਿੱਚ ਬੈਠੇ ਆ, ਡਟੇ ਹੋਏ ਆ, ਅੜੇ ਹੋਏ ਆ ਤੇ ਓਨਾ ਚਿਰ ਡਟੇ ਅੜੇ ਰਵਾਂਗੇ ਜਿੰਨਾ ਸਮਾਂ ਸਰਕਾਰ ਬੈਕਫੁੱਟ ਤੇ ਨਹੀਂ ਜਾਂਦੀ, ਸਰਕਾਰ ਇਸ ਪਾਲਿਸੀ ਨੂੰ ਰੱਦ ਨਹੀਂ ਕਰਦੀ। ਸਰਕਾਰ ਬਹੁਤ ਬੈਕਫੁੱਟ ਤੇ ਆ, ਉਹਨਾਂ ਨੇ ਤੁਹਾਨੂੰ ਬਾਰ-ਬਾਰ ਬਾਰ-ਬਾਰ ਐ ਪਿੰਚ ਕਰਕੇ ਦੇਖ ਲਿਆ, ਤੁਸੀਂ ਤਿਆਰ ਨਹੀਂ ਹੋਏ। ਉਮੀਦ ਆ ਥੋੜੇ ਦਿਨਾਂ ਦੇ ਵਿੱਚ ਹੀ ਸਰਕਾਰ ਇਹਦੇ ਤੋਂ ਵੀ ਜਿਹੜੀ ਪਿੱਛੇ ਹਟਦੀ ਦਿਖਾਈ ਦੇ ਦੂਗੀ। ਲੋਕਾਂ ਦੇ ਏਕੇ ਦੇ ਨਾਲ ਹੀ ਸਾਰਾ ਕੁਝ ਹੁੰਦਾ ਹੈ ਭਾਈ। ਇਹ ਨਾ ਸੋਚਿਓ ਚਿੱਟੇ ਨਸ਼ੇ ਵਾਂਗ ਵੀ ਇਹ ਤਾਂ ਫਲਾਨੇ ਪਿੰਡ ਆ, ਸਾਡੇ ਪਿੰਡ ਤਾਂ ਆਏ ਨਹੀਂ, ਅਸੀਂ ਆਏ ਨਹੀਂ। ਇਹਦਾ ਸੇਕ ਹਰ ਇੱਕ ਥਾਂ ਤੇ ਜਾਣਾ ਹੈ, ਹਰ ਇੱਕ ਜਗ੍ਹਾ 'ਚ ਜਾਣਾ ਹੈ। ਅੱਜ ਜੇ ਸਾਡੇ ਲੁਧਿਆਣੇ, ਮੋਗਾ, ਜਗਰਾਉਂ ਦੀ ਇਹ ਜ਼ਮੀਨ ਐਕਵਾਇਰ ਹੋ ਗਈ ਤਾਂ ਫਿਰ ਬਠਿੰਡਾ, ਬਰਨਾਲਾ, ਮੁਕਤਸਰ, ਫਰੀਦਕੋਟ ਸਾਰਿਆਂ ਥਾਵਾਂ ਤੇ ਜਾਣਗੇ। ਅੱਜ ਜੇ ਚਾਰ ਪਿੰਡਾਂ ਦੀ ਹੈ ਤਾਂ ਫਿਰ ਭਾਈ 400 ਪਿੰਡਾਂ ਦੀ ਵਾਰੀ ਆਊਗੀ। ਇਸ ਲਈ ਡਟ ਕੇ, ਡਟ ਕੇ ਪੰਜਾਬੀ ਉਹਦਾ ਵਿਰੋਧ ਕਰੋ। ਅਸੀਂ ਤਾਂ ਦੇਖੋ ਸਮੇਂ ਦੀਆਂ ਸਰਕਾਰਾਂ ਨਾਲ ਅੱਜ ਤੱਕ ਮੇਰੇ ਵਰਗਿਆਂ ਦੀ ਬੋਲਣ ਵਾਲਿਆਂ ਦਾ ਬਣੀ ਨਹੀਂ। ਅਸੀਂ ਬਾਦਲ ਦੇ ਵਿਰੁੱਧ ਵੀ ਬੋਲਿਆ, ਅਸੀਂ ਕੈਪਟਨਾਂ ਦੇ ਵਿਰੁੱਧ ਵੀ ਬੋਲਿਆ। ਚੰਨੀ ਹੋਰੀਂ ਮੁੱਖ ਮੰਤਰੀ ਹੋਣ ਦੇ ਨਾਤੇ ਇੱਥੇ ਆਏ ਸਾਡੇ ਗੁਰਦੁਆਰਾ ਨਾਨਕਸਰ, ਉੱਥੇ ਮੈਂ ਉਹਨਾਂ ਨੂੰ ਸਵਾਲ ਕੀਤੇ। ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਆਏ, ਅਸੀਂ ਇਹਨਾਂ ਨੂੰ ਵੀ ਅੱਜ ਵੀ ਸਵਾਲ ਕਰਦੇ ਹਾਂ ਭਾਈ, ਜਿਹੜਾ ਬੰਦਾ ਲੋਕ ਮੁੱਦਿਆਂ ਦੀ, ਲੋਕ ਹੱਕਾਂ ਦੀ ਗੱਲ ਕਰੂ, ਉਹਦਾ ਡਟ ਕੇ ਸਾਥ ਦਿੱਤਾ ਜਾਊਗਾ। ਤੁਸੀਂ ਇਸ ਲੈਂਡ ਪੂਲਿੰਗ ਐਕਟਾਂ ਤੇ ਪੈਸਾ ਲਾਉਣ ਨਾਲੋਂ ਸਾਡੇ ਪਿੰਡਾਂ ਸ਼ਹਿਰਾਂ ਦੇ ਨੁਹਾਰ ਬਦਲ ਦਿਓ। ਸਾਡੇ ਜਗਰਾਉਂ ਤੋਂ ਲੈ ਕੇ ਲੋਪੋ, ਬੱਧਨੀਆਂ ਜਿੰਨੇ ਪਿੰਡ ਨੇ, ਸਾਰਿਆਂ 'ਚ ਇਸ ਸਮੇਂ ਕੱਲ੍ਹ ਦੇ ਮੀਂਹ ਨੇ ਹੜ੍ਹਾਂ ਵਰਗੇ ਹਾਲਾਤ ਕੀਤੇ ਪਏ ਨੇ। ਭਾਈ ਇਹ ਪਿੰਡਾਂ ਦਾ ਵਿਕਾਸ ਕਰ ਦਿਓ, ਜਗਰਾਉਂ ਸ਼ਹਿਰ 'ਚ ਲਾ ਦਿਓ ਪੈਸੇ, ਬੁਰਾ ਹਾਲ ਹੈ, ਹਨਾ। ਆ ਸੱਟ ਵੱਜੀ ਹੋਈ ਹੈ, ਮੈਂ ਬੈਠਾ ਇੱਥੇ ਤੇ ਫਿਰ ਵੀ ਅੱਜ ਵੀ ਮੈਂ ਬੋਲ ਰਿਹਾ ਹਾਂ। ਬਸ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ ਅਤੇ ਇਸ ਲੈਂਡ ਪੂਲਿੰਗ ਐਕਟ ਦਾ ਡਟ ਕੇ ਵਿਰੋਧ ਕਰੋ। ਆਪਣੀ ਜਿੱਤ ਯਕੀਨੀ ਹੈ ਅਤੇ ਜਲਦੀ ਹੋਊਗੀ। ਧੰਨਵਾਦ, ਸਤਿ ਸ਼੍ਰੀ ਅਕਾਲ।